ਢੇਰੀ ਸੁੰਨੀ ਛੱਡ ਗਿਆ। ਕਿੱਥੇ ਗਿਆ ਹੋਊਗਾ ਕੰਜਰ? ਇਸੇ ਕਰਕੇ ਇਹਨਾਂ ਤੇ ਇਤਬਾਰ ਨਹੀਂ ਮੈਂ ਕਰਦਾ ਗਾ।
ਦੇ ਖਿੱਚ ਦੇ। ਲੈ ਚਾਚਾ ਆ ਗਿਆ, ਹੁਣ ਇਹਨੂੰ ਕੀ ਆਖਾਂ?
ਲੈ, ਮੁਜਰੇ ਕਰਾਈ ਜਾਂਦਾ ਮੁਜਰੇ। ਕੋਈ ਫਿਕਰ ਨਹੀਂ ਵੀ ਝਾੜ ਘੱਟ ਨਿਕਲਿਆ, ਮੈਂ ਲੰਗਰ ਢੋਂਦਾ ਮਰ ਗਿਆ ਇਹਦੇ। ਵੇਖ ਵੇਖ ਕਿਵੇਂ ਲੱਤਾਂ ਚੱਕ ਚੱਕ ਮਾਰਦਾ। ਹਾਂ, ਕਰ ਹੋਰ ਬਾਹਾਂ ਤਾਂਹ ਕਰ, ਹੋਰ ਕਰ। ਤੂੰ ਨੱਚਣ ਦੀ ਪਈ ਆ, ਝੋਨੇ ਦਾ ਫਿਕਰ ਕਰ।
ਉਹ ਚਾਚਾ, ਤੂੰ ਝੋਨੇ ਨੂੰ ਛੱਡ, ਤੂੰ ਨਾਚ ਵੇਖ। ਚੱਕ ਦੇ।
ਓ ਬੇਸ਼ਰਮਾ, ਓ ਬੇਸ਼ਰਮਾ, ਸ਼ਰਮ ਕਰ, ਸ਼ਰਮ ਕਰ। ਤੈਨੂੰ ਨੱਚਣ ਦੀ ਪਈ ਆ। ਆ ਜੇ ਚਾਚਾ ਵੀ ਨਾਲ ਲੈ ਲੈ, ਰਲਾ ਲੈ ਚਾਚਾ ਨਾਲ। ਲੱਗ ਜਾ, ਲੱਗ ਜਾ, ਮਾਰ ਲੈ ਤਾੜੀਆਂ। ਹੋਰ ਮਾਰ, ਹੋਰ ਮਾਰ। ਛਾਲਾ ਚਾਚਿਆਂ ਦਾ।
ਚੱਕ ਦੇ, ਖਿੱਚ ਦੇ। ਆ ਜਾ, ਤੂੰ ਨਾਚ ਵੇਖ ਪਹਿਲਾਂ।